ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੰਘੇੜੇ ਤੋਂ ਕਵਰ ਕਰਾਂਗੇ ਜੀ। ਇੱਕ ਤੁਹਾਨੂੰ ਸੂਈ ਸਵਾਈ ਝੋਟੀ ਦਿਖਾ ਦਾਂਗੇ, ਕਦੋਂ ਕੁ ਸੂਈ ਉਹ ਵੀ ਪੁੱਛਾਂਗੇ, ਜਾਂ ਕਿੰਨਾ ਕੁ ਦੁੱਧ ਬਾਅਦ ਕੱਢੂਗੀ ਉਹ ਵੀ ਪੁੱਛਾਂਗੇ, ਸੂਆ ਵੀ ਪੁੱਛਾਂਗੇ ਕਿਹੜਾ ਤੇ ਮਗਰ ਕੀ ਆ ਉਹ ਵੀ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਵਧੀਆ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਬਾਈ 86991 20720।
20720, ਪਿੰਡ ਆਪਣਾ ਜੀ?
ਪਿੰਡ ਸੰਘੇੜਾ ਬਾਈ, ਜ਼ਿਲ੍ਹਾ ਬਰਨਾਲਾ।
ਤੇ ਬਰਨਾਲੇ ਦੇ ਵਿੱਚ ਹੀ ਆ ਗਿਆ, ਓਕੇ।
ਕਲੋਨੀਆਂ ਦੇ ਨਾਲ ਆ ਬਾਈ। ਹਾਂਜੀ।
ਤੇ ਬਾਈ ਜੀ ਅੱਜ ਇੱਕ ਝੋਟੀ ਦਿਖਾ ਰਹੇ ਆ?
ਹਾਂ ਬਾਈ ਹਾਂ।
ਇੱਕ ਝੋਟੀ ਦਿਖਾ ਰਹੇ ਆ। ਤੇ ਕਿਹੜਾ ਸੂਆ ਵੀਰੇ?
ਇਹ ਬਾਈ ਤੀਜਾ ਸੂਆ ਸੂਈ ਵੀ ਓਰੀਜਨਲ।
ਤੀਜਾ ਸੂਆ ਸੂਈ ਆ ਰੇ ਨਾਲ।
ਹਾਂਜੀ ਬਾਈ।
ਇਹ ਗੱਲਾਂ ਬਾਈ ਦੀਆਂ ਜੈਨੂਅਨ ਹੁੰਦੀਆਂ, ਦੂਜਾ ਕਹਿ ਕੇ ਵੀ ਚੱਲ ਜਾਣਾ ਸੀ ਹਨਾ।
ਹਾਂ ਬਾਈ ਹਾਂ।
ਤੇ ਤੀਜਾ ਸੂਆ ਸੂਈ ਆ ਬਾਈ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਅੱਜ ਬਾਈ ਇਹਨੂੰ 10 ਦਿਨ ਹੋ ਗਏ ਸੂਈ।
ਰੇ ਨਾਲ 10 ਦਿਨ। ਤੇ ਮਗਰ ਕੀ ਆ ਗਿਆ ਬਾਈ?
ਹਾਂ ਬਾਈ, ਮਗਰ ਕੱਟੀ ਆ ਬਾਈ।
ਮਗਰ ਕੱਟੀ ਆ ਗਈ।
ਹਾਂ ਬਾਈ।
ਤੇ ਚੋਣ ਚਵਾਣ ਦੀ ਕਿਵੇਂ ਆ?
ਜਮਾ ਪੋਲੀ ਆ ਬਾਈ, 11 ਕਿਲੋ ਦੁੱਧ ਜਮਾ ਠੰਡਾ ਤਿਆਰ ਆ।
ਓਕੇ ਜੀ।
ਹਾਂ, ਝੱਗ ਵਾਲਾ ਨਹੀਂ, ਜਮਾ ਠੰਡਾ ਤਿਆਰ ਆ।
ਠੰਡਾ ਤਿਆਰ ਆ।
ਹਾਂ।
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਤੇ ਬਾਕੀ ਥਣ ਭਾਂਡੇ ਤੇ ਲੇਵੇ ਦੀ ਪੂਰੀ ਚੰਗੀ ਹੈ ਜੀ। ਸਵੇਰ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਆ, ਠੀਕ ਹੈ ਜੀ। 24 ਤਰੀਕ ਹੈ ਜੀ ਤੇ 6ਵਾਂ ਸੌਰੀ 11ਵਾਂ ਮਹੀਨਾ ਤੇ 2025। ਲੈ ਚੱਲ ਮਾੜੀ ਜੀ ਹੋਰ। ਆਹ ਦੇਖੋ ਜੀ। ਤੇ ਕੱਦ ਕਾਠ ਦਾ ਬਹੁਤ ਕੋਈ ਅੰਤ ਨਹੀਂ ਹਨਾ।
ਮੈਂ ਕਿਹਾ ਫੁੱਲ ਉੱਚੀ ਆ ਬਾਈ।
ਮੋੜ ਲਿਓ ਜੀ। ਆਹ ਦੇਖੋ, ਥਣ ਲੇਵੇ ਦੀ ਚੰਗੀ ਸਾਫ ਸੁਥਰੀ, ਉਹ ਲੰਮੀ ਲੈ ਚਲੀ ਮਾੜੀ ਤੋਰਾ।
ਦੁੱਧ ਦੇ ਦੂ ਬਾਈ 14-15 ਕਿਲੋ।
ਓਕੇ।
ਹਾਂ ਬਾਈ ਹਾਂ।
14 ਤੋਂ 15 ਕਿਲੋ ਬਾਈ ਕਹਿੰਦਾ ਦੁੱਧ ਦੇ ਸਕਦੀ ਆ। ਥਣ ਲੇਵੇ ਦੀ ਬੜੀ ਸਾਫ ਆ। ਤੇ ਚਵਾਈ ਚਬੂਈ ਬਾਈ ਫਿਰ ਨਰਮਾ ਪੂਰੀ ਧਾਰਾ ਮਾਰ ਕੇ ਦਿਖਾਵਾਂਗੇ, ਮੰਨ ਲਓ।
ਜਮਾ ਪੋਲੀ ਆ ਬਾਈ। ਧਾਰਾ ਮਾਰ ਦਾਂਗੇ ਬਾਈ।
ਆਹ ਦੇਖੋ ਜੀ। ਤੇ ਰੀਜਨਲ ਤੀਜਾ ਸੂਆ,
ਤੀਜਾ ਸੂਆ ਬਾਈ, ਤੀਜਾ।
ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੀ ਹੋਊਗਾ ਜੀ। ਸਾਰੀ ਵੀਡੀਓ ਦੇਖ ਲਿਓ ਐਂਡ ਤਾਈਂ, ਫੇਰ ਲਾਇਓ ਬਾਈ ਨੂੰ ਫੋਨ। ਆਹ ਦੇਖੋ ਜੀ, ਥਣ ਲੇਵੇ ਦੀ ਚੰਗੀ ਸਾਫ ਸੁਥਰੀ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਵੀਰੋ, ਬੱਚਾ ਆਪਾਂ ਜਗਾ ਲਿਆ ਤੇ ਧਾਰਾਂ ਤੁਹਾਨੂੰ ਕਰਾਵਾਂਗੇ ਚੈੱਕ। ਪ੍ਰੋਪਰ ਬਰੀਡ ਵਾਲੀ ਝੋਟੀ ਹੈ ਜੀ। ਉਹ ਮਾਰ ਦੇ, ਆਹ ਦੇਖੋ, ਧਾਰ ਦਾ ਫਿਰ ਪੂਰੀ ਪਾਸ ਕਰਕੇ ਲੈ ਕੇ ਆਉਣਾ ਹਨਾ।
ਜਮਾ ਬਾਈ ਜਮਾ।
ਦੂਜਿਆਂ ਦੇ ਮਾਰ ਦੇ ਨਲਕੇ ਵਰਗੀ ਆਪਾਂ ਇਹਨੂੰ ਕਹਿ ਸਕਦੇ ਹਾਂ ਸਾਡੇ ਤੋਂ। ਓਕੇ ਵੀਰ।
ਲਓ।
ਹਾਂ ਵੀਰੇ, ਇਹਦਾ ਰੇਟ ਕੀ ਆ ਗਿਆ ਫਿਰ ਹੁਣ?
ਰੇਟ ਬਾਈ 1,30,000 ਰੁਪਏ ਦਾ।
ਮਾਨਤਾਨ ਮੌਕੇ ਤੇ ਮਾਨਤਾਨ ਤੁਹਾਡਾ ਜ਼ਰੂਰ ਹੋ ਜਾਣਾ।
ਹੋ ਜੂ ਬਾਈ।
1,30,000 ਦੇ ਵਿੱਚੋਂ ਨਰਮ ਮੌਕੇ ਤੇ ਹੋ ਜਾਣੀ। ਤੇ ਨੰਬਰ ਬਾਈ ਫੇਰ ਬੋਲਿਓ ਇੱਕ ਵਾਰੀ।
86991 20720।
20720। ਜ਼ਰੂਰ ਕਰਿਓ ਬਾਈ ਨਾਲ ਸੰਪਰਕ। ਪਿੰਡ ਹੈਗਾ ਸੰਘੇੜਾ ਜੀ। ਇੱਕ ਝੋਟੀ ਸੀ, ਇੱਕ ਦੀਆਂ ਤੁਹਾਨੂੰ ਧਾਰਾਂ ਧੂਰਾਂ ਸਭ ਪ੍ਰੋਪਰ ਚੈੱਕ ਕਰਾ ਦਿੱਤੀਆਂ। ਇੱਧਰ ਨੂੰ ਕਰੀ ਮਾੜੀ ਜਿਹਦਾ ਹੁਣ ਦਿਖਾ ਦਈਏ ਪਸਮਾ, ਤਸੱਲੀ ਜੀ ਕਰਾ ਦਈਏ ਥੋੜੀ ਜੀ। ਆਹ ਦੇਖੋ ਜੀ, ਪਸਮਾ ਚ ਆਏਗੀ ਝੋਟੀ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਦਾ ਰੇਟ ਤੁਹਾਨੂੰ ਵਿੱਚ ਪੁੱਛ ਕੇ ਦੱਸਤਾ। ਧੰਨਵਾਦ ਜੀ।